ਕਾਇਓ ਦੇਵਾ ਕਾਇਓ ਦੇਵਲ, ਕਾਇਓ ਦੇਵਾ ਕਾਇਓ ਦੇਵਲ, ਕਾਇਓ ਜੰਗਮ ਜਾਤੀ, ਕਾਇਓ ਧੂਪ ਦੀਪ ਨੈਵੇਦਾ, ਕਾਇਓ ਪੂਜੋ ਪਾਤੀ, ਕਾਇਆ ਬਹੁ ਖੰਡ ਖੋਜਤੇ ਨਵ ਨਿਧ ਪਾਈ, ਨਾ ਕਛ ਆਏ ਬੋ ਨਾ ਕਛ ਜਾਏ ਬੋ, ਰਾਮ ਕੀ ਦੁਹਾਈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ। waheguru. ਰਾਮਕਲੀ ਮਹਲਾ ਪੰਜਵਾਂ ਰੁੱਤੀ। ਸ਼ਲੋਕ। ਇਕ ਓੰਕਾਰ ਸਤਿਗੁਰ ਪ੍ਰਸਾਦ। ਕਰ ਬੰਧਨ ਪ੍ਰਭ ਪਾਰ ਬ੍ਰਹਮ, ਬਾਂਛੋਂ ਸਾਧਾਂ ਧੂਰ। ਆਪ ਨਿਵਾਰ ਹਰ ਹਰ ਭਜੋ, ਨਾਨਕ ਪ੍ਰਭ ਭਰਪੂਰ। ਹੁਣ ਸਤਿਗੁਰੂ ਜੀ ਵੱਲੋਂ ਉਚਾਰੀ ਹੋਈ ਬਾਣੀ, ਜਿਸ ਦਾ ਕਿ ਸਿਰਲੇਖ ਰੁੱਤੀ ਹੈ, ਰੁੱਤਾਂ ਬਾਰੇ ਇਸ ਬਾਣੀ ਦੇ ਵਿੱਚ ਸਤਿਗੁਰੂ ਜੀ ਰੁੱਤਾਂ ਦੇ ਰਾਹੀਂ ਸਾਨੂੰ ਉਪਦੇਸ਼ ਕਰਦੇ ਹਨ। ਹਰ ਇੱਕ shannt ਦੇ ਵਿੱਚ ਸਤਿਗੁਰੂ ਜੀ ਦੋ ਦੋ ਮਹੀਨਿਆਂ ਨੂੰ ਲੈ ਕੇ ਅਤੇ ਉਹਨਾਂ ਨੂੰ ਉਹਨਾਂ ਦੇ ਰਾਹੀਂ ਸਾਨੂੰ ਉਪਦੇਸ਼ ਕਰਦੇ ਹਨ। ਸਤਿਗੁਰੂ ਜੀ ਸ਼ਲੋਕ ਦੇ ਵਿੱਚ ਉਪਦੇਸ਼ ਕਰ ਰਹੇ ਹਨ, ਕਰ ਬੰਧਨ ਪ੍ਰਭ ਪਾਰ ਬ੍ਰਹਮ, ਬਾਂਛੋਂ ਸਾਧਾਂ ਧੂਰ। ਉਸ ਪ੍ਰਭੂ ਨੂੰ, ਪਾਰ ਬ੍ਰਹਮ ਨੂੰ ਬੰਦਨ ਕਰਕੇ, ਉਸ ਨੂੰ ਨਮਸਕਾਰ ਕਰਕੇ, ਬਾਂਛੋਂ ਸਾਧਾਂ ਧੂਰ, ਅਤੇ ਮੈਂ ਗੁਰਮੁਖ ਜਨਾਂ ਦੀ ਧੂਰ ਮੰਗਦਾ ਹਾਂ। ਗੁਰਮੁਖ ਜਨਾਂ ਦੀ ਧੂਰ, ਉਸ waheguru ਨੂੰ ਨਮਸਕਾਰ ਕਰਕੇ ਮੈਂ ਗੁਰਮੁਖ ਜਨਾਂ ਦੀ ਧੂਰ ਮੰਗਦਾ ਹਾਂ। ਆਪ ਨਿਵਾਰ ਹਰ ਹਰ ਭਜੋ, ਨਾਨਕ ਪ੍ਰਭ ਭਰਪੂਰ। ਉਹ ਜੋ ਪ੍ਰਭੂ ਭਰਪੂਰ ਹੈ, ਸਾਰੇ ਪਾਸੇ ਸਮਾਇਆ ਹੋਇਆ ਹੈ। ਆਪ ਨਿਵਾਰ, ਆਪਣਾ ਆਪ ਛੱਡ ਕੇ, ਆਪਣੀ ਹਉਮੈ ਛੱਡ ਕੇ, ਆਪਣੀ ਆਪਣੀ ਸਿਆਣਪ ਛੱਡ ਕੇ ਉਸ waheguru ਨੂੰ ਹਰ ਹਰ ਭਜੋ, ਮੈਂ ਉਸ waheguru ਨੂੰ ਭਜਦਾ ਹਾਂ, ਉਸ ਦਾ simran ਕਰਦਾ ਹਾਂ, ਉਸ ਦੇ ਗੁਣ ਗਾਉਂਦਾ ਹਾਂ। ਉਹ waheguru ਜੋ ਸਾਰੇ ਪਾਸੇ ਹੀ ਭਰਪੂਰ ਹੈ, ਸਾਰੇ ਪਾਸੇ ਹੀ ਸਮਾਇਆ ਹੋਇਆ ਹੈ। ਕਿਲ ਵਿਖ ਕਾਟਣ ਭੈ ਹਰਣ, ਸੁਖ ਸਾਗਰ ਹਰ ਰਾਏ। ਦੀਨ ਦਿਆਲ ਦੁਖ ਭੰਜਨੋ, ਨਾਨਕ ਨੀਤ ਧਿਆਏ। ਉਹ ਜੋ ਹਰਿ ਰਾਏ, ਉਹ ਪਰਮਾਤਮਾ ਪਾਤਸ਼ਾਹ, ਪ੍ਰਭੂ ਪਾਤਸ਼ਾਹ ਜੋ ਕਿਲਵਿਖ ਕਾਟਣ, ਜੋ ਪਾਪਾਂ ਨੂੰ ਖਤਮ ਕਰਨ ਜੋਗਾ ਹੈ, ਭੈ ਹਰਨ ਅਤੇ ਭੈ ਨੂੰ ਖਤਮ ਕਰਨ ਵਾਲਾ ਹੈ, ਸੁਖ ਸਾਗਰ ਜੋ ਸੁੱਖਾਂ ਦਾ ਸਾਗਰ ਹੈ, ਸੁੱਖਾਂ ਦਾ ਸਮੁੰਦਰ ਹੈ, ਦੀਨ ਦਿਆਲ ਦੀਨਾਂ ਉੱਤੇ ਦਇਆ ਕਰਨ ਵਾਲਾ ਹੈ, ਦੁੱਖ ਭੰਜਨੋਂ ਅਤੇ ਸਾਰਿਆਂ ਦੇ ਦੁੱਖ ਭੰਜਨ ਵਾਲਾ ਹੈ, ਦੁੱਖਾਂ ਨੂੰ ਖਤਮ ਕਰਨ ਵਾਲਾ ਹੈ। ਨਾਨਕ ਨੀਤ ਧਿਆਏ। ਇਹੋ ਜਿਹੇ waheguru ਨੂੰ ਸਦਾ ਹੀ ਧਿਆਣਾ ਚਾਹੀਦਾ, ਸਦਾ ਹੀ ਸਿਮਰਨਾ ਚਾਹੀਦਾ ਹੈ। shannt ਜਸ ਗਾਵੋ ਵਡ ਭਾਗੀ ਹੋ, ਕਰ ਕਿਰਪਾ ਭਗਵੰਤ ਜੀਓ। ਹੇ ਵੱਡਿਆਂ ਭਾਗਾਂ ਵਾਲਿਓ, ਉਸ waheguru ਦੇ ਜਸ ਗਾਵੋ, ਉਸ waheguru ਦੇ ਗੁਣ ਗਾਵੋ, ਉਸ waheguru ਦੇ ਗੁਣ ਜੋ ਕਿ ਗੁਰੂ ਦੀ ਬਖਸ਼ੀ ਹੋਈ ਬਾਣੀ ਸ਼ਬਦਾਂ ਦੇ ਵਿੱਚ ਭਰਪੂਰ ਹੈ। ਸ਼ਬਦਾਂ ਦੇ ਰਾਹੀਂ ਉਸ waheguru ਦਾ ਜਸ ਗਾਵੋ, ਉਸ waheguru ਦੇ ਗੁਣ ਗਾਵੋ। ਕਰ ਕਿਰਪਾ ਭਗਵੰਤ ਜੀਓ। ਹੇ ਭਗਵੰਤ, ਹੇ waheguru, ਮੇਰੇ ਉੱਤੇ ਵੀ ਕਿਰਪਾ ਕਰੋ ਤਾਂ ਜੋ ਮੈਂ ਵੀ ਤੁਹਾਡੇ ਗੁਣ ਗਾ ਸਕਾਂ, ਤੁਹਾਡੇ ਜਸ ਗਾ ਸਕਾਂ। ਰੁੱਤੀ ਮਾਹ ਮੂਰਤ ਘੜੀ, ਗੁਣ ਉਚਰਤ ਸ਼ੋਭਾਵੰਤ ਜੀਓ।
ਜਿਹੜਾ ਵੀ ਕਿਸੇ ਰੁੱਤਾਂ ਦੇ ਵਿੱਚ, ਮਾਹ ਮਹੀਨਿਆਂ ਵਿੱਚ, ਕਿਸੇ ਵੀ ਮਹੂਰਤ ਸਮੇਂ, ਕਿਸੇ ਵੀ ਘੜੀ ਉਸ waheguru ਦੇ ਗੁਣ ਗਾਉਂਦਾ ਹੈ, ਉਹ ਸ਼ੋਭਾਵੰਤ ਹੈ, ਉਸ ਨੂੰ ਹੀ ਸ਼ੋਭਾ ਮਿਲਦੀ ਹੈ ਜਿਹੜਾ ਕਿ ਉਸ waheguru ਦੇ ਰੁੱਤਾਂ, ਮਾਹ, ਮਹੀਨਿਆਂ, ਮਹੂਰਤ, ਘੜੀਆਂ, ਹਰ ਵਕਤ ਹੀ ਉਸ waheguru ਦੇ ਗੁਣ ਗਾਉਂਦਾ ਹੈ, ਉਹ ਸ਼ੋਭਾਵੰਤ ਹੈ, ਉਹ ਸ਼ੋਭਾ ਵਾਲਾ ਹੈ। ਗੁਣ ਰੰਗ ਰਾਤੇ ਧੰਨ ਤੇ ਜਨ, ਜਿਨੀ ਇੱਕ ਮਨ ਧਿਆਇਆ। ਜਿਹੜੇ ਉਸ waheguru ਦੀ ਸਿਫਤ ਸਲਾਹਾਂ ਦੇ ਰੰਗ ਦੇ ਵਿੱਚ ਰੱਤੇ ਹੋਏ ਹਨ, ਗੁਣ ਰੰਗ ਰਾਤੇ ਧੰਨ ਤੇ ਜਨ, ਉਹ ਧੰਨਤਾ ਯੋਗ ਹਨ, ਉਹ ਵਡਭਾਗੀ ਹਨ। ਜਿਨੀ ਇੱਕ ਮਨ ਧਿਆਇਆ, ਤੇ ਜਿਨ੍ਹਾਂ ਨੇ ਇੱਕ ਮਨ ਕਰਕੇ ਉਸ waheguru ਨੂੰ ਸਿਮਰਿਆ, ਉਸ ਨੂੰ ਧਿਆਇਆ, ਉਹ ਵੀ ਧੰਨਤਾ ਦੇ ਯੋਗ ਹਨ, ਉਹ ਵੀ ਵਡਭਾਗੀ ਹਨ। ਸਫਲ ਜਨਮ ਭਇਆ ਤਿਨ ਕਾ, ਜਿਨੀ ਸੋ ਪ੍ਰਭ ਪਾਇਆ। ਉਸ waheguru ਦੇ ਸਿਫਤ ਸਲਾਹਾਂ ਦੇ ਵਿੱਚ ਰੰਗ ਕੇ ਉਸ ਨੂੰ ਇੱਕ ਮਨ ਦੇ ਨਾਲ ਧਿਆ ਕੇ ਜਿਹੜਾ ਵੀ ਇਸ ਤਰ੍ਹਾਂ ਧਿਆਉਂਦਾ ਹੈ, ਉਸ ਦਾ ਜਨਮ ਜੋ ਹੈ ਉਹ ਸਫਲਾ ਹੋ ਜਾਂਦਾ ਹੈ। ਸਫਲ ਜਨਮ ਭਇਆ ਤਿਨ ਕਾ, ਅਤੇ ਉਹਨਾਂ ਨੂੰ ਉਸ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ। ਜਿਨੀ ਸੋ ਪ੍ਰਭ ਪਾਇਆ, ਜਿਨ੍ਹਾਂ ਨੇ ਵੀ ਇਸ ਤਰ੍ਹਾਂ ਉਸ waheguru ਨੂੰ ਪਾ ਲਿਆ, ਉਹਨਾਂ ਦਾ ਜਨਮ ਜੋ ਹੈ ਉਹ ਸਫਲਾ ਹੋ ਜਾਂਦਾ ਹੈ। ਪੁੰਨ ਦਾਨ ਨਾ ਤੁਲ ਕਿਰਿਆ, ਹਰ ਸਰਬ ਪਾਪਾਂ ਹੰਤ ਜੀਉ। ਪੁੰਨ ਦਾਨ ਕਿਰਿਆ, ਕਿਰਿਆ ਧਾਰਮਿਕ ਕਰਮ ਨਾ ਤੁਲ ਉਸ waheguru ਦੇ ਨਾਮ ਦੇ ਬਰਾਬਰ ਦੇ ਨਹੀਂ ਹਨ। ਉਹ waheguru ਜੋ ਸਰਬ ਪਾਪਾਂ ਹੰਤ ਜੀਉ, ਜੋ ਸਰਬ ਸਾਰੇ ਹੀ ਪਾਪਾਂ ਨੂੰ ਨਾਸ਼ਵੰਤ ਕਰਨ ਵਾਲਾ ਹੈ, ਸਾਰੇ ਪਾਪਾਂ ਨੂੰ ਖਤਮ ਕਰਨ ਵਾਲਾ ਹੈ, ਉਸ ਦੇ ਨਾਮ ਦੇ ਬਰਾਬਰ ਕੋਈ ਵੀ ਪੁੰਨ, ਦਾਨ, ਧਾਰਮਿਕ ਹੋਰ ਕਿਰਿਆਵਾਂ ਜੋ ਹਨ, ਉਹ ਸਾਰੀਆਂ ਉਸ ਨਾਮ ਦੇ ਬਰਾਬਰ ਨਹੀਂ ਪਹੁੰਚਦੀਆਂ। ਸਤਿਗੁਰੂ ਜੀ ਦਾ ਉਪਦੇਸ਼ ਹੈ, ਪੁੰਨ ਦਾਨ ਜਪ ਤਪ ਜੇਤੇ, ਸਭ ਊਪਰ ਨਾਮ ਪੁੰਨ ਦਾਨ ਜਪ ਤਪ ਜੇਤੇ, ਸਭ ਊਪਰ ਨਾਮ। ਇਹਨਾਂ ਸਾਰਿਆਂ ਤੋਂ ਪੁੰਨ, ਦਾਨ, ਜਪ, ਤਪ ਜਿਤਨੇ ਵੀ ਹਨ, ਇਹਨਾਂ ਸਭ ਤੋਂ ਉੱਤੇ ਉਸ ਪਰਮਾਤਮਾ ਦਾ ਨਾਮ ਹੈ। ਉਸ waheguru ਦਾ ਨਾਮ ਸਿਮਰਨਾ, ਉਸ waheguru ਦੇ ਗੁਣ ਗਾਣੇ, ਇਹਨਾਂ ਤੋਂ ਸਭ ਇਹਨਾਂ ਤੋਂ ਸਾਰੇ ਹੀ ਉੱਤਮ ਹਨ। ਪ੍ਰਭੂ ਦਾ ਨਾਮ ਹੀ ਸਭ ਤੋਂ ਉੱਤਮ ਹੈ। ਪੁੰਨ ਤੋਂ, ਦਾਨ ਤੋਂ, ਜਪ ਤੋਂ, ਤਪ ਤੋਂ, ਇਹਨਾਂ ਤੋਂ ਉੱਤਮ ਉਸ waheguru ਦਾ ਨਾਮ ਹੈ। ਬਿਨਵੰਤ ਨਾਨਕ ਸਿਮਰ ਜੀਵਾ, ਜਨਮ ਮਰਨ ਰਹੰਤ ਜੀਉ। ਨਾਨਕ ਜੀ ਬੇਨਤੀ ਕਰਦੇ ਹਨ, ਬਿਨਵੰਤ ਨਾਨਕ ਸਿਮਰ ਜੀਵਾ, ਮੈਂ ਉਸ waheguru ਨੂੰ ਸਿਮਰ ਕੇ, ਉਸ waheguru ਨੂੰ simran ਕਰ ਕਰਕੇ ਆਤਮਿਕ ਜੀਵਨ ਦੀ ਪ੍ਰਾਪਤੀ ਕਰਦਾ ਹਾਂ। ਜਨਮ ਮਰਨ ਰਹੰਤ ਜੀਉ, ਅਤੇ ਉਸ ਦਾ simran ਕਰਕੇ ਮੇਰਾ ਜਨਮ ਮਰਨ ਜੋ ਹੈ ਉਹ ਖਤਮ ਹੋ ਜਾਂਦਾ ਹੈ। ਜਨਮ ਮਰਨ ਦੇ ਚੱਕਰਾਂ ਦੇ ਵਿੱਚ, ਆਵਾਗੌਣ ਦੇ ਚੱਕਰਾਂ ਦੇ ਵਿੱਚ ਨਹੀਂ ਪੈਣਾ ਪੈਂਦਾ ਉਸ waheguru ਦਾ simran ਕਰਕੇ। ਸਤਿਗੁਰੂ ਕਿਰਪਾ ਕਰਨ, ਅਸੀਂ ਵੀ ਉਸ waheguru ਦੇ ਗੁਣ ਗਾਈਏ, ਉਸ ਦਾ ਜਸ ਗਾਈਏ। ਉਸ waheguru ਦੇ ਗੁਣ ਗਾ ਕੇ ਅਸੀਂ ਵੀ ਉਸ waheguru ਦੇ ਦਰ ਤੋਂ ਸ਼ੋਭਾ ਦੀ ਪ੍ਰਾਪਤੀ ਕਰ ਸਕਦੇ ਹਾਂ। ਸਤਿਗੁਰੂ ਸਾਡੇ ਤੇ ਕਿਰਪਾ ਕਰਨ, ਅਸੀਂ ਸ਼ਬਦ ਦੇ ਨਾਲ ਜੁੜ ਕੇ ਸ਼ਬਦਾਂ ਦੇ ਰਾਹੀਂ ਉਸ waheguru ਦੇ ਗੁਣ ਗਾ ਸਕੀਏ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।